ਉਹਨੇ ਕੋ ਸੰਸ਼ੋਧਨ ਹੋਰ ਕਰ ਲਿਆ, ਕੱਲ ਐਡ ਆਈ ਸੀ ਤਿੰਨ ਸੌ ਸਾਲ ਆ ਜਿਹੜਾ ਸਿੱਖੀ ਸਰੂਪ ਦੇ ਨਾਲ।
ਸਿੱਖੀ ਸਰੂਪ ਦੇ ਨਾਲ।
ਸਿੱਖੀ ਸਰੂਪ ਦੇ ਨਾਲ, ਸਿੱਖੀ ਸਰੂਪ ਦੇ ਨਾਲ, ਤਿੰਨ ਸੌ ਸਾਲ, ਤਿੰਨ ਸੌ ਸਾਲ।
ਕਿਉਂ ਉਹ ਆਪ ਤਬਲਾ ਤਾਂ ਨਾ ਵੀ ਗੁਰੂ ਦੇ ਨਾਲ ਕੌਣ ਹੈ ਤੁਹਾਡੇ ਚ? ਇਕਬਾਲ ਸਿੰਘ ਤਾਂ ਮੰਨ ਲਿਆ ਗੁਰੂ ਇਕਬਾਲ ਨੇ ਵੀ ਅਸੀਂ ਆਏ ਨਹੀਂ ਭਾਈ ਗੁਰੂ ਨਾਲ। ਬਾਬਾ ਹਾਲਾ ਭੇਖ ਭੇਖ ਨਾਲ ਸਰੂਪ ਵੀ ਨਹੀਂ ਸੀ ਕਹਿਣਾ, ਸਿੱਖੀ ਦਾ ਸਰੂਪ ਨਹੀਂ ਹੁੰਦਾ, ਸਿੱਖੀ ਦਾ ਸਰੂਪ ਨਹੀਂ ਹੁੰਦਾ, ਸਿੱਖੀ ਦਾ ਸੰਬੰਧ ਮਨ ਨਾਲ ਹੈ, ਮਨ ਦਾ ਸਰੂਪ ਦੱਸੇ ਕੀ ਹੈ। ਇੱਥੇ ਵੀ ਜਿੰਨੀ ਅਗਲਾ ਗੱਲ ਤਾਂ ਉਨੀ ਉਹ ਕਰਨੀ ਹੈ ਨਾ। ਇਹਨੂੰ ਸਰੂਪ ਕਹਿਣ ਲੱਗੇ। ਸਰੂਪ ਦਾ ਅਰਥ ਹੀ ਨਹੀਂ, ਇਹਨੂੰ ਸੋਇਮ ਦਾ ਰੂਪ ਹੈ। ਸਰੂਪ ਦਾ ਅਰਥ ਸੋਇਮ ਦਾ ਰੂਪ, ਮਨ ਤੂੰ ਜੋਤ ਸਰੂਪ ਹੈ, ਸਰੂਪ ਉੱਥੇ ਲੱਗਿਆ ਹੋਇਆ। ਜਿਹੜਾ ਰੂਪ ਹੁੰਦਾ ਨੈਗੇਟਿਵ ਹੈ, ਸਰੂਪ ਹੁੰਦਾ ਪੋਜ਼ਿਟਿਵ। ਸਰੂਪ ਦਾ ਸੰਬੰਧ ਜੋਤ ਨਾਲ ਹੈ। ਆਤਮਾ ਦਾ ਸਰੂਪ ਹੈ, ਬਾਕੀ ਆ ਜਿਹੜਾ ਬਾਹਰਲਾ ਰੂਪ ਹੈ। ਰੂਪ ਹੀ ਕਿਹਾ ਤੇਰਾ ਰੂਪ, ਮੇਰਾ ਰੂਪ ਜਿਹੜਾ ਹੈ ਉਹ ਹੋਰ ਹੈ। ਤੇਰਾ ਰੂਪ ਜੇ ਆਪਾਂ ਕਹਿੰਦੇ ਹਾਂ ਉਹਦਾ ਪਰਮੇਸ਼ਰ ਦੀ ਗੱਲ ਹੈ।
ਤੇਰੇ ਨਾਲ ਰੂਪ ਲੱਗੂਗਾ।
ਹਾਂ, ਸਿੱਖੀ ਸਰੂਪ ਨਹੀਂ ਹੈ, ਸਿੱਖੀ ਭੇਖ ਹੈ। ਸਿੱਖੀ ਭੇਖ ਹੈ। ਸਿੱਖੀ ਦਾ ਮਨ ਨਾਲ ਸੰਬੰਧ ਹੈ, ਕਕਾਰਾਂ ਨਾਲ ਸੰਬੰਧ ਸਿੱਖੀ ਦਾ ਬਿਲਕੁਲ ਨਹੀਂ ਹੈ। ਕਿਉਂਕਿ ਸਿੱਖੀ ਨਾ ਗੁਰੂ ਨਾਨਕ ਨੇ ਕਕਾਰ ਪਾਏ ਨੇ, ਸਿੱਖੀ ਗੁਰੂ ਨਾਨਕ ਦੇ ਭਗਤਾਂ ਦੀ ਹੈ। ਇਹ ਜਿਹੜੇ ਕਕਾਰ ਨੇ ਇਹ ਖਾਲਸੇ ਨਾਲ ਸੰਬੰਧਿਤ ਨੇ, ਸਿੱਖੀ ਨਾਲ ਇਹਦਾ ਕੋਈ ਸੰਬੰਧ ਨਹੀਂ, ਇਹ ਖਾਲਸੇ ਨਾਲ ਸੰਬੰਧ ਹੈ ਇਹਦਾ। ਇਹ ਬਾਣਾ ਹੈ, ਇਹ ਬਾਣੇ ਦੇ ਨਾਲ, ਇਹ ਵਰਦੀ ਨਾਲ ਸੰਬੰਧ ਹੈ ਇਹਦਾ। ਵਰਦੀ ਕਹਿਣਾ ਸਰੂਪ ਕੀ ਹੈ? ਆਪਣੇ ਕੋਲੋਂ ਹੀ ਘੜ ਲਿਆ ਲਫ਼ਜ਼। ਤੁਸੀਂ ਕੌਣ ਹੁੰਦੇ ਹੋ ਲਫ਼ਜ਼ ਘੜਨ ਵਾਲੇ ਨਵੇਂ ਨਵੇਂ? ਤੁਹਾਨੂੰ ਸਿੱਖੀ ਦਾ ਗਿਆਨ ਨਾ ਲੈਣ ਨਾ ਦੇਣ ਦਾ, ਨਵੇਂ ਨਵੇਂ ਲਫ਼ਜ਼ ਘੜੀ ਜਾਂਦੇ ਨੇ। ਸਿੱਖੀ ਸਰੂਪ ਹੁੰਦੀ ਹੈ ਅੰਦਰ, ਜੇ ਮਨ ਬਦਲ ਗਿਆ ਤਾਂ ਸਿੱਖੀ ਸਰੂਪ, ਬਾਹਰੋਂ ਜਿਹੋ ਜਿਹਾ ਮਰਜ਼ੀ ਹੋਵੇ। ਸਿੱਖੀ ਸਰੂਪ ਹੈ ਘਾੜਤ ਨੂੰ ਕਹਿੰਦੇ ਤੇ ਤੇ ਘੜੀਏ ਸੁਰਤ ਮਤ ਮਨ ਬੁੱਧ ਸਰੂਪ ਘੜ ਹੋਣਾ ਸਿੱਖੀ ਦਾ। ਗੁਰਬਾਣੀ ਘੜ ਰਹੀ ਹੈ ਸਰੂਪ ਤਾਂ ਤੁਹਾਡਾ ਕਰੂਪ ਹੈ। ਪਹਿਲੀ ਕੀ ਸੀ? ਕਰੂਪ ਕੁਜਾਤ ਕੁਲਖਣੀ ਸਹੁਰੇ ਪਈਏ ਬੁਰੀ। ਪਹਿਲੀ ਬੁੱਧੀ ਸੀ ਜਿਹੜੀ ਕਬੀਰ ਕਹਿ ਰਿਹਾ, ਸਰੂਪ ਔਰ ਰੂਪ ਦੀ ਗੱਲ ਕਰ ਰਿਹਾ। ਪਹਿਲੀ ਜਿਹੜੀ ਮੇਰੀ ਮੱਤ ਸੀ ਇਹਨਾਂ ਕੋਲ ਤਾਂ ਉਹੀ ਹੈ ਕਬੀਰ ਵਾਲੀ, ਪਹਿਲੀ ਕਬੀਰ ਵਾਲੀ ਵੀ ਨਹੀਂ ਹੈ ਇਹਨਾਂ ਕੋਲ ਤਾਂ।
ਇਹਨਾਂ ਕੋਲ ਕੁਰੂਪ ਕੁਜਾਤ ਕੁਲਖਣੀ ਹੈ, ਉਹਨੂੰ ਸਰੂਪ ਕਹੀ ਜਾਂਦੇ ਨੇ। ਸਹੁਰੇ ਪਈਏ ਬੁਰੀ ਨਾ, ਇਹ ਲੋਕ ਚੰਗੀ ਹੈ ਨਾ ਪਰਲੋਕ ਚੰਗੀ ਹੈ। ਇਹ ਲੋਕ ਚ ਰੋਜ਼ ਤਵਾ ਲੱਗਦਾ ਇਹਦੇ ਤੇ, guriqbal ਤੇ ਸਮੋਕ ਸਮੇਂ ਨਾਲ ਲਾਈ ਜਾਂਦਾ ਤਵਾ। ਇੱਥੇ ਵੀ ਤਵਾ ਲੱਗਦਾ, ਉੱਥੇ ਤਾਂ ਲੱਗਣਾ ਹੀ ਹੈ। ਸਹੁਰੇ ਪਈਏ ਬੁਰੀ, ਇੱਥੇ ਵੀ ਬੁਰੀ ਹੈ, ਪਰਲੋਕ 'ਚ ਵੀ ਬੁਰੀ ਹੈ। ਅਬ ਕੀ ਸੁੰਦਰ ਸਰੂਪ ਸੁਲਖਣੀ ਸਹਿਜੇ ਉਦਰ ਧਰੀ, ਜਿਹੜੀ ਸਹਿਜੇ ਉਦਰ ਧਰੀ ਹੈ ਉਹ ਸਰੂਪ ਹੈ। ਸਿੱਖੀ ਸਰੂਪ ਜਿਹੜੀ ਮਜ਼ਾਕ ਗੱਲ ਹੈ। ਕੋਲੇ ਲਫ਼ਜ਼ ਘੜ ਲੈ, ਗੁਰਬਾਣੀ ਚੋਂ ਘੜੋ, ਗੁਰਬਾਣੀ ਨੂੰ ਸਮਝ ਕੇ ਰੱਖਿਆ ਕਰੋ ਲੋ ਲਫ਼ਜ਼ਾਂ ਦੇ। ਹੁਣ ਨਹੀਂ ਕਿਸੇ ਨੇ ਰੱਖਣ ਦੇਣੇ। ਹੁਣ ਤੇ ਲਿਹਾਜ਼ ਬਥੇਰਾ ਕਰ ਲਿਆ, ਪੰਜਾਹ ਸਾਲ ਹੋ ਗਏ ਲਿਹਾਜ਼ ਕਰਦੇ ਨੂੰ, ਹੁਣ ਨਹੀਂ ਕਿਸੇ ਦਾ ਲਿਹਾਜ਼ ਕਰਨਾ। ਬਸ ਜਿਹਦਾ ਬੋਲਿਆ ਉੱਥੇ ਹੀ ਮੂੰਹ ਬੰਦ ਕਰਤਾ ਸਾਰਿਆਂ ਦਾ, ਉੱਥੇ ਚਪੇੜ ਪੁੱਠੇ ਹੱਥ ਦੀ ਮਾਰੀ ਵੀ ਇਹ ਕੀ ਬੋਲਦਾ। ਕਿਉਂ ਕਹਿਵੇ ਮਾਨੇ ਵਿਵੇਕ, ਬੋਲਣ ਜੇ ਵਿਵੇਕ ਕਰੋ, ਵਿਵੇਕ ਦਾ ਪਤਾ ਲੱਗ ਜਾਂਦਾ। ਮੂੰਹੋਂ ਗੱਲ ਕੱਢਣ 'ਚ ਪਤਾ ਲੱਗ ਜੂ ਇਹ ਅਗਿਆਨੀ ਹੈ ਜਾਂ ਗਿਆਨਵਾਨ ਹੈ, ਵਿਵੇਕੀ ਹੈ ਜਾਂ ਮੂਰਖ ਹੈ। ਉਹ ਮੂਰਖ ਵਿਵੇਕੀ ਬਣੇ ਫਿਰਦੇ ਹੋ ਤੁਸੀਂ, ਸਿੱਖੀ ਫੈਲਾ ਦੋਗੇ ਤੁਸੀਂ। ਪਰਪੰਚ ਰਚ ਰਹੇ ਨੇ ਬੜੇ ਬੜੇ ਪਰਪੰਚ, ਪੈਸੇ ਜੋ ਇਕੱਠੇ ਕਰਨੇ ਨੇ, ਪੈਸੇ ਨਾਲ ਸਿੱਖੀ ਫੈਲ ਜੂਗੀ ਤੁਹਾਡੇ ਨਾਲ। ਹਾਂਜੀ।
ਦੁਬਿਧਾ ਮੇਟ ਖਿਮਾ ਗਹਿ ਰਹੋ, ਕਰਮ ਧਰਮ ਕੀ ਸੂਲ ਨ ਸਹੋ।
ਕਰਮ ਧਰਮ ਕੀ ਸੂਲ ਨਾ ਸਹੋ। ਨਵਾਂ ਜਾਲ ਵਿਛਾਤਾ ਕਰਮ ਧਰਮ ਦਾ, ਜਾਲੇ ਵਿਛਾ ਰਹੇ ਨੇ ਇਹ। ਜਾਲ 'ਚ ਫਸਾ ਕੇ ਫੜਨਗੇ, ਜਾਲ ਫਸਾ ਕੇ ਲੋਕਾਂ ਦੇ ਪੈਸੇ ਲੈਣਗੇ। ਜਾਲ ਤਾਣਾ ਬਣਿਆ ਕਿਰਨ ਜਾਲ, ਲੋਕਾਂ ਨੂੰ ਮੁੰਡਿਆਂ ਨੂੰ ਪੱਗਾਂ ਉਹ ਦੇ ਮੁਕਾਬਲੇ ਕਰਾ ਬਾਣੀ, ਇਹ ਸਿਰਫ ਜਾਲ ਹੈ ਬੁਣੇ ਹੋਏ ਇਹਨਾਂ ਨੇ, ਭਰਮ ਜਾਲ। ਕਿਵੇਂ ਪੈਸੇ ਇਕੱਠੇ ਕਰੀਏ, ਕਿਵੇਂ ਲੋਕਾਂ ਨੂੰ ਦਈਏ, ਹਿਸਾਬ ਦਾ ਕਿਸੇ ਨੂੰ ਦੇਣਾ ਹੀ ਨਹੀਂ। kar ਸੇਵਾ ਵਾਲੇ ਵੀ ਇਹੀ ਕਰਦੇ ਰਹੇ ਨੇ ਹੁਣ ਤਾਈਂ। kar ਸੇਵਾ ਵਾਲੇ ਜਿਹੜੇ ਧੜੇ ਬਣੇ ਨੇ, ਲੜਾਈਆਂ ਹੁੰਦੀਆਂ ਨੇ, ਕਿਉਂ ਹੁੰਦੀਆਂ ਨੇ, ਕਾਹਦੇ ਵਾਸਤੇ ਹੁੰਦੀਆਂ ਨੇ? ਸੇਵਾ ਵਾਸਤੇ ਤਾਂ ਕੋਈ ਲੜਾਈ ਨਹੀਂ ਹੁੰਦੀ ਹੁੰਦੀ, ਸੇਵਾ ਵਾਸਤੇ ਨਹੀਂ ਹੁੰਦੀ ਹੁੰਦੀ ਲੜਾਈ। ਜਦੋਂ ਥਾਣੇਦਾਰੀ ਕਰਨੀ ਹੋਵੇ ਨਾ ਸੇਵਾ, ਥਾਣੇਦਾਰ ਵਾਲੀ ਸੇਵਾ, ਫਿਰ ਪੁਲਿਸ ਸਟੇਸ਼ਨ ਵਿਕਦੇ ਨੇ, ਫਿਰ ਥਾਣੇ ਵਿਕਦੇ ਨੇ। ਸੇਵਾ ਵੀ ਕਰਨੀ ਹੈ ਨਾ ਥਾਣੇਦਾਰ ਨੇ, ਸੇਵਾ ਹੀ ਕਰਦੇ ਹੁੰਦੇ ਨੇ ਥਾਣੇਦਾਰ ਪੁਲਿਸ, ਪਰ ਪੁਲਿਸ ਸਟੇਸ਼ਨ ਵਿਕਦੇ ਨੇ। ਇਵੇਂ ਇਤਿਹਾਸੀ ਅਸਥਾਨ ਵਿਕਦੇ ਨੇ, ਸੇਵਾ ਜੋ ਕਰਨੀ ਹੈ ਨਾ। ਕਿਹੜੇ ਸਥਾਨ ਦੀ ਕਿੰਨੀ ਮਾਨਤਾ, ਕਿੰਨੀ ਉਥੋਂ ਆਮਦਨ ਹੋਊਗੀ, ਕਿਹੜੇ ਥਾਣੇ ਤੋਂ ਕਿੰਨੀ, ਵਿਕਣਾ ਹੀ ਹੈ ਨਾ ਉਹਨਾਂ ਨੇ। ਤੇ ਵੀ ਵਿਕਦੇ ਨੇ, ਵਿਕਦੇ ਰਹੇ ਨੇ, ਵਿਕਦੇ ਨੇ। ਉਹਦੇ ਵਾਸਤੇ ਲੜਾਈ ਵੀ, ਉਹ ਕਹਿੰਦਾ ਮੈਨੂੰ ਦੇ ਦਿਓ, ਕਹਿੰਦਾ ਮੈਨੂੰ ਦੇ ਦਿਓ, ਬੋਲੀ ਵੀ ਲੱਗਦੀ ਹੈ, ਥਾਣੇ ਦੀ ਬੋਲੀ ਨਹੀਂ ਲੱਗਦੀ। ਸੇਵਾ ਤਾਂ ਉਹ ਵੀ ਕਰਦੇ ਨੇ। ਜੇ ਇਹ ਸੇਵਾ ਕਰਦੇ ਨੇ, ਇਹੀ ਉਹ ਕਰਦੇ ਨੇ ਵਿਚਾਰੇ। ਐਵੇਂ ਬਦਨਾਮ ਨਾ ਕਰੋ ਉਹਨਾਂ ਨੂੰ। ਉਹਦਾ ਬਦਮਾਸ਼ਾਂ ਦੇ ਛਿੱਤਰ ਪੌਲਾ ਵੀ ਕਰਦੇ ਨੇ, ਮਾਰੇ ਵੀ ਜਾਂਦੇ ਨੇ ਪੁਲਿਸ ਵਾਲੇ ਤਾਂ ਗੋਲੀਆਂ ਨਾਲ।
ਨਿਆਣੇ ਤਾਂ ਪਾਲ ਲਈ ਨਾ, ਇਹ ਕੀ ਕਰਦੇ ਨੇ? ਉਹਨਾਂ ਨੂੰ ਲੋਕ ਬੁਰਾ ਵੀ ਕਹੀ ਜਾਂਦੇ ਨੇ, ਚੰਗਿਆਂ ਨੂੰ ਵੀ ਬੁਰਾ ਕਹੀ ਜਾਂਦੇ ਨੇ, ਉਹ ਵਿਚਾਰੇ ਚੁੱਪ ਕਰ ਰਹਿੰਦੇ ਨੇ। ਫਿਰ ਵੀ ਡਕੈਤ ਮੂਹਰੇ ਦੇ ਆਣ ਗੋਲੀ ਮਾਰਨਗੇ, ਉਹ ਲਿਹਾਜ਼ ਕਰਨਗੇ ਇਹਨਾਂ ਦੀ, ਪੁਲਿਸ ਵਾਲਿਆਂ ਦੀ, ਮਾਰਦੇ ਹੀ ਨੇ। ਆਪਣੀ ਉਹਨਾਂ ਦੀ ਕੋਈ ਦੁਸ਼ਮਣੀ ਉਹਨਾਂ ਨਾਲ, ਡਿਊਟੀ ਹੈ। ਉਹ ਇਹਨਾਂ kar ਸੇਵਾ ਵਾਲਿਆਂ ਨੂੰ ਹਜ਼ਾਰ ਦਾ ਚੰਗੇ ਨੇ ਉਹ। ਫਿਰ ਵੀ ਇਹਨਾਂ ਦੋਹਾਂ ਜੇਬਾਂ 'ਚ ਨੋਟ ਰਹਿੰਦੇ ਨੇ, ਉਹਦੇ ਨਿਆਣਿਆਂ ਦੀ ਫੀਸ ਮਸਾਂ ਦੇ ਹੁੰਦੀ ਹੈ ਵਿਚਾਰੇ। ਫਿਰ ਡਰਦੇ ਵੀ ਰਹਿੰਦੇ ਨੇ, ਰਿਸ਼ਵਤ ਲੈਂਦੇ ਨੇ। ਜੇ ਰਿਸ਼ਵਤ ਲੈਂਦੇ ਤਾਂ ਡਰਦੇ ਵੀ ਰਹਿੰਦੇ ਨੇ।